ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਜਸਰਾਉਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਡਾਕਟਰ ਜੱਜ ਭਾਈ ਉਹਨਾਂ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਗਾਵਾਂ ਤੇ ਤੁਹਾਨੂੰ ਚਾਰ ਦਿਖਾਉਣੀਆਂ ਵਾ, ਹੱਲੇ ਦੋ ਹੀ ਆ ਜਿਹੜੀਆਂ, ਦੋ ਗਾਵਾਂ ਹੱਲੇ ਆਉਂਦੀਆਂ ਵਾ ਤੇ ਉਹ ਵੀ ਜੇ ਵੀਡੀਓ ਬਣਦੇ ਬਣਦੇ ਆ ਗਈਆਂ ਤੇ ਐਂਡ ਤੇ ਤੁਹਾਨੂੰ ਉਹ ਵੀ ਦਿਖਾ ਦਿਆਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹੋਰ ਹਰਪ੍ਰੀਤ ਜੀ, ਠੀਕ ਠਾਕ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਠੀਕ ਠਾਕ, ਕਿਰਪਾ ਜੀ।
ਚਲੋ ਵਧੀਆ, ਕਿਰਪਾ ਹੀ ਚਾਹੀਦੀ ਆ।
ਹਾਂਜੀ।
ਹੁਣ ਜ਼ਿਆਦਾ ਕੰਮ ਜੰਮੂ ਕਸ਼ਮੀਰ ਵੱਲੋਂ, ਗੁਜਰਾਤ ਵੱਲ ਹੀ ਖਿੱਚ ਕੇ ਰੱਖਿਆ ਜੀ।
ਆ ਮਾਲ ਉਧਰ ਜਾਣ ਡਿਆ ਜੇ, ਪੂਰਾ ਨਹੀਂ ਹੋਣ ਡਿਆ ਮਾਲ, ਤੇ ਇਧਰੋਂ ਤੁਹਾਨੂੰ ਪਤਾ ਹੁਣ ਗਾਈਆਂ ਥੋੜਾ ਜਿਹਾ ਬਾਜ਼ਾਰ ਹੋ ਗਿਆ ਤੇਜ਼, ਤੇ ਇਧਰ ਹੁਣ ਸਾਰੀ ਦਿਹਾੜੀ ਤੁਸੀਂ ਯਕੀਨ ਕਰੋਗੇ ਵੀ ਫੋਨ, ਇਹ ਵੀ ਮਾਫੀ ਚਾਹੁੰਦਾ ਵੀਰਾਂ ਦੀ ਜਿਹੜਾ ਚੁੱਕੇ ਨਹੀਂ ਜਾਂਦੇ, ਇੰਨੇ ਫੋਨ ਆਉਂਦੇ ਆ ਵੀ ਹਿਸਾਬ ਕੋਈ ਨਹੀਂ।
ਤੇ ਇੱਧਰ ਵੀ ਵੀਰ ਭਰਾ ਜਿਹੜੇ ਗਾਵਾਂ ਮੰਗਦੇ ਤੇ ਉਹਨਾਂ ਤੱਕ। ਹਾਂ, ਠੀਕ ਹੈ। ਹਾਂਜੀ
ਤੇ ਸੂਈਆਂ ਗਾਈਆਂ ਦਾ ਗਾਹਕ ਬੜਾ ਵਾ, ਸੂਈ ਗਾਈ ਤੁਹਾਨੂੰ ਪਤਾ ਆਪਾਂ ਜ਼ਿਆਦਾ ਪਾਉਨੇ ਆ, ਸੂਈ ਗਾਂ ਦਾ ਜਿਹੜਾ ਗਾਹਕ ਜ਼ਿਆਦਾ।
ਹਾਂਜੀ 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 ਹਾਂਜੀ।
ਤੇ ਹੁਣ ਮਤਲਬ ਇਹ ਵੀ ਮਾਲ ਉਧਰੋਂ ਨਹੀਂ ਪੂਰਾ ਹੋਣ ਡਿਆ ਕੁੜੇ, ਹੁਣ ਉਹ ਗਾਹਕ ਉਹ ਵੀ ਪੱਕੇ ਆ, ਕਰੀਏ ਕੀ?
ਉਧਰ ਜ਼ਿਆਦਾ ਗੱਭਣ ਜਾਣਾ ਵਾ।
ਸਾਨੂੰ ਗੱਭਣ ਉਧਰ ਜ਼ਿਆਦਾ ਜਾਣ ਡਈ ਆ ਗਾਈ, 10 ਦਿਨਾਂ ਦੀ, 12 ਦਿਨਾਂ ਦੀ, 15 ਦਿਨਾਂ ਦੀ ਕੱਚੀ।
ਹਾਂਜੀ।
ਤੇ ਜਿਹੜੀਆਂ ਸੂਈਆਂ ਜਾਣ ਡੀਆਂ ਉਹ ਸਿਰਫ ਜੰਮੂ ਜਾਣ ਡੀਆਂ, ਜਿਹੜੀਆਂ ਕਸ਼ਮੀਰ ਜਾਣ ਡੀਆਂ ਉਹ ਜਾਣ ਡੀਆਂ ਕੱਚੀਆਂ ਗਾਈਆਂ।
ਤੇ ਜਿਹੜੇ ਠੀਕ ਠੀਕ ਆ ਜੀ।
ਹਾਂਜੀ,
ਤੇ ਇਹ ਆ ਵੀ ਚਲੋ ਸਾਰੇ ਪਾਸੇ ਇੱਧਰ ਵੀ ਧਿਆਨ ਰੱਖੀ ਜਾਈਏ ਤੇ ਉੱਧਰ ਵੀ ਰੱਖੀ ਜਾਈਏ।
ਆਹ ਕਰਨਾ ਹੀ ਪੈਂਦਾ। ਹੁਣ ਅਸੀਂ ਰਾਤੀ 10, 10:30 ਵਜੇ, 11 ਵਜੇ ਆਏ ਘਰ, ਹੁਣ ਸਵੇਰੇ ਵਕਤ ਗੱਡੀ ਇੱਕ ਭੇਜੀ, ਗਾਈਆਂ ਦੋ ਵੱਡੀਆਂ ਲਈਆਂ ਸੀ ਫਾਰਮ ਚੋਂ ਦੂਰੋਂ, ਤੇ ਮੈਂ ਕਿਹਾ ਚੱਲ ਇੱਥੇ ਪਾ ਦਾਂਗੇ, ਬਹੁਤ ਜ਼ਿਆਦੀਆਂ ਡਾਢੀਆਂ ਗਾਈਆਂ।
ਹਾਂਜੀ ਹਾਂਜੀ। ਠੀਕ ਹੈ।
ਇੱਕ ਵੱਛੀ ਨੇ ਤੇ ਪਹਿਲਾਂ ਨੇ 30 ਕਿਲੋ ਦੁੱਧ ਭਰਿਆ, ਅਜੇ ਚੌਗੀ ਆ, ਆਉਣ ਡਈ ਆ, ਮਤਲਬ ਇੰਨਾ ਫਿਕਸ ਹਵਾਨਾ ਵਾ ਵੀ ਲੱਤਾਂ ਦੇ ਵਿੱਚ ਹੀ ਆ ਪੂਰਾ।
ਉਹ ਹਲੇ ਆਉਂਦੀਆਂ ਨਾ। ਠੀਕ ਆ।
ਹਾਂਜੀ, ਪਹਿਲਾਂ ਨੇ 30 ਕਿਲੋ ਦੁੱਧ ਦਿੱਤਾ ਵਾ, ਮਤਲਬ ਬਲੈਰੋ ਕਰਾਈ ਹੈ ਸਪੈਸ਼ਲ ਉਹਦੇ ਵਾਸਤੇ, ਜੇ ਆ ਗਈ ਤੇ ਵੀਡੀਓ ਦੇ ਵਿੱਚ ਤੁਹਾਨੂੰ ਦਿਖਾ ਦਾਂਗੇ।
ਅੱਛਾ। ਠੀਕ ਹੈ।
ਮਤਲਬ ਏਡੀ ਵੱਡੀ ਵੱਛੀ ਹੈ,
ਮਤਲਬ ਬਲੈਰੋ 'ਚ ਹੀ ਲੱਦ ਕੇ ਲਿਆਉਣੀ ਪੈਂਦੀ।
ਬਲੈਰੋ 'ਚ ਆਈ ਆ, ਛੋਟੇ ਛੋਟੇ ਹਾਥੀ 'ਚ ਨਹੀਂ ਆਈਆਂ, ਦੋਵੇਂ ਵੱਡੀਆਂ ਵੱਛੀਆਂ ਫਾਰਮ ਦੀਆਂ ਨੇ।
ਅੱਛਾ, ਦੋ ਗੱਡੀਆਂ ਆਉਂਦੀਆਂ ਵਾ।
ਹਾਂਜੀ ਹਾਂਜੀ
ਤੇ ਜਿਹੜਾ ਵਾ ਜੇ ਤੇ ਵੀਡੀਓ ਬਣਦੇ ਬਣਦੇ ਆ ਗਈਆਂ ਤੇ ਆ ਹੀ ਜਾਣੀਆਂ ਵਾ, ਲਾਗੇ ਹੀ ਆ ਗਈਆਂ ਵਾ।
ਹਾਂਜੀ, ਉਹ ਵੱਛੀ ਨੇ।
ਐਂਡ ਤੱਕ ਕੋਈ ਵੀਡੀਓ ਵੇਖ ਲਿਆ ਨਾ ਐਂਡ ਤੇ ਜ਼ਰੂਰ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਆਪਾਂ ਪਾ ਦਾਂਗੇ ਵਿੱਚ ਜ਼ਰੂਰ।
ਕਿੰਨੇ ਕਿੰਨੇ ਦੁੱਧ ਵਾਲੀਆਂ ਵਾ?
ਦੁੱਧ ਹਰਪ੍ਰੀਤ ਜੀ ਉਹਨੇ ਪਹਿਲਾਂ ਨੇ 30 ਕਿਲੋ ਦਿੱਤਾ ਵਾ, ਹੁਣ ਉਹਦੇ ਅੱਜ ਤੋਂ 10 ਤਰੀਕ ਨੂੰ ਦਿਨ ਪੂਰੇ ਹੁੰਦੇ ਆ ਜੀ।
ਹਾਂਜੀ। ਤੇ ਜਿਹੜੀ ਦੂਸਰੀ ਆ?
ਜਿਹੜੀ ਦੂਸਰੀ ਉਹਦੀ 15 ਤਰੀਕ ਨੂੰ ਦਿਨ ਪੂਰੇ ਹੁੰਦੇ ਆ ਜੀ।
ਹਾਂਜੀ।
ਉਹਨੇ ਪਹਿਲਾਂ ਨੇ 20 ਕਿਲੋ 22 ਕਿਲੋ ਦੁੱਧ ਦਿੱਤਾ ਵਾ।
ਅੱਛਾ।
ਦੋਵੇਂ ਇੱਕੋ ਫਾਰਮ ਚੋਂ ਲਾਗੋ ਲਾਗੀ, ਮਤਲਬ ਚਾਚੇ ਤਾਇਆਂ ਦੇ ਘਰੋਂ ਲਈਆਂ। ਮਤਲਬ ਇੱਕ ਜਿਹੜੀ ਵੱਡੀ ਗਾਂ ਉਹ ਤੇ ਜ਼ਿਆਦਾ ਵੱਡਾ ਫਾਰਮ ਬਣਾਇਆ ਉਹਨਾਂ, ਤੇ ਜਿਹੜੀ ਛੋਟੀ ਆ ਉਹਨਾਂ 20 ਕੁ ਗਾਈਆਂ ਦਾ ਫਾਰਮ ਬਣਾਇਆ।
ਹਾਂਜੀ। ਠੀਕ ਹੈ।
ਛੋਟੀ ਉਹ ਵੀ ਨਹੀਂ ਹੈ, ਮਤਲਬ 25 26 ਕਿਲੋ ਵਾਲੀ ਵੱਛੀ।
ਮਤਲਬ ਚੰਗੇ ਰਿਕਾਰਡ ਵਾਲੀਆਂ ਹੈਗੀਆਂ ਹੋਗੀਆਂ।
ਹਾਂ, ਇੱਕ 35 ਕਿਲੋ ਵਾਲੀ ਲਾ ਲਓ, ਮਤਲਬ ਵੀ ਜਿਹਨੇ 30 ਦਿੱਤਾ ਉਹਨੇ 32 33 ਤੇ ਦੇਣਾ ਹੀ ਆ, 35 ਦੇ ਲਾਗੇ ਬੰਨੇ।
ਹਾਂਜੀ ਹਾਂਜੀ ਹਾਂਜੀ। ਹੁਣ ਮੌਸਮ ਵੀ ਚੰਗਾ ਦੁੱਧ ਵਾਲਾ ਵਾ।
ਹਾਂ, ਵੱਡੀ ਗਾਈ ਆ। ਹਾਂਜੀ, ਮੌਸਮ ਹੁਣ ਚੰਗਾ ਆ ਜਾਣਾ ਅੱਗੇ।
ਠੀਕ ਆ।
ਹਾਂਜੀ,
ਵੀ ਉਹਨਾਂ ਦੇ ਬਾਰੇ ਕੋਈ ਫੋਨ ਕਰਕੇ ਜ਼ਰੂਰ ਪੁੱਛ ਲਏ ਹਨਾ।
ਹਾਂ ਜ਼ਰੂਰ ਪੁੱਛ ਲੈ, ਕੋਈ ਗੱਲ ਨਹੀਂ, ਵੱਡੀਆਂ ਗਾਈਆਂ ਆਪਾਂ ਵੀਡੀਓ ਪਾ ਦਾਂਗੇ ਉਹਨਾਂ ਨੂੰ ਵੀ।
ਹੂੰ। ਤੇ ਐਂਡ ਤੇ ਵੀਡੀਓ ਜਿਹੜੀ ਉਹਨਾਂ ਦੀ ਪੈ ਜਾਣੀ ਆ। ਹਾਂ।
ਹਾਂਜੀ, ਉਹ ਨਾਲ ਲੱਗ ਜੂਗੀ ਜੀ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਹੈ ਜੀ ਗੁਰਪਿੰਦਰ ਸਿੰਘ ਜੱਜ, ਪਿੰਡ ਜਸਰਾਉਰ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਹਾਂਜੀ।
ਫੋਨ ਨੰਬਰ ਹੈਗਾ 6284483293, 6284483293। WhatsApp ਇਸੇ ਨੰਬਰ ਤੇ ਚੱਲਦਾ।
ਠੀਕ ਆ।
ਹਾਂਜੀ,
ਤੇ ਚਲੋ ਹੁਣ ਜਿਹੜੀਆਂ ਘਰੇ ਦੋ ਆ ਇਹ ਵਿਖਾਈਏ ਪਹਿਲਾਂ ਆਪਾਂ।
ਇਹ ਸੂਈ ਸਵਾਈ ਜੇ ਵੀ?
ਇਹ ਹਰਪ੍ਰੀਤ ਜੀ ਵੱਛੀ ਪਰਸੋਂ ਸੂਈ ਆ ਜੀ ਸ਼ਾਮੀ ਜੀ।
ਅੱਛਾ।
ਇਹ ਰਾਤੀ ਐ ਸਾਫ ਸੂਫ ਮਤਲਬ ਕਰਤੀ ਆ।
ਹਾਂਜੀ।
ਇਹਦੀ ਆਪਾਂ ਤੁਹਾਨੂੰ ਵੀਡੀਓ ਦਿਖਾ ਦਿੰਨੇ ਆ। ਜਦੋਂ ਜੇਰ ਸੁੱਟਣ ਡਈ ਵੱਛੀ, ਜੇਰ ਸੁੱਟਦੀ ਦੀ ਇਹਨੇ ਵੱਛੀ ਨੂੰ ਜਨਮ ਦਿੱਤਾ ਜੀ।
ਹਾਂਜੀ। ਠੀਕ ਹੈ। ਠੀਕ ਹੈ।
ਜੇਰ ਸੁੱਟਦੀ ਦੀ ਤਾਂ ਸਾਡੇ ਕੋਲ ਵੀਡੀਓ ਹੈਗੀ ਆ ਜੀ।
ਠੀਕ ਹੈ।
ਬਾਕੀ ਇਹ ਆ ਵੀ ਜਿਹੜਾ ਮਰਜ਼ੀ ਕੋਈ ਵੀਰ ਭਰਾ 2-3 ਟਾਈਮ ਥੱਲੇ ਕਰਕੇ ਆਪਣੀ ਇੱਥੋਂ ਖੜੇ। ਗਾਂ ਵੇਖ ਲਓ ਵੀ ਬਾਂਦੀ ਕਿੰਨੀ ਇਹਨੇ ਪਾਂਡੀ ਪਾਈ ਸੀ ਥੱਲੇ।
ਠੀਕ ਆ, ਪੂਰਾ ਜਿਸ ਤਰ੍ਹਾਂ।
ਠੀਕ ਹੈ ਜੀ, ਉਹ ਵੱਛੀ ਹੈ ਜੀ ਇਹਦੀ ਅੱਗੇ।
ਹਾਂਜੀ
ਹਾਂਜੀ, ਆਹ ਜੇਰ ਪੂਰੀ ਵੇਖ ਲਓ ਸੁੱਟਦੀ ਜਿਹਨੇ।
ਹਾਂਜੀ ਹਾਂਜੀ।
ਠੀਕ ਹੈ ਜੀ, ਥੱਲੇ ਇਹਨੇ ਹੁਣ ਮਤਲਬ ਅਸੀਂ ਖਾਲੀ ਤਾਂ ਕਰਕੇ ਕਰ ਦਿੰਨੇ ਆ ਵੀ ਡੰਗਰ ਨਾ ਅਜੇ ਭਾਵੇਂ ਆਨੇ ਮੌਸਮ ਠੰਡਾ ਹੋ ਗਿਆ ਪਰ ਇੰਨਾ ਨਹੀਂ ਹੋਇਆ।
ਪਰ ਵਿੱਚੋਂ ਵਿੱਚੋਂ ਘੰਟਾ 2 ਘੰਟੇ ਚ ਮਾਸੇ ਲੱਗ ਜਾਂਦੇ ਆ।
ਹਾਂ, ਥੋੜਾ ਜਿਹਾ ਗਰਮੀ ਦੇ ਕਰਕੇ ਨਾ ਫਿਰ ਮੁੜ ਕੇ ਡੰਗਰ ਜਦੋਂ ਦੁੱਧ ਥੱਲੇ ਰਹਿ ਜਾਂਦਾ ਫਿਰ ਔਖਾ ਹੋ ਜਾਂਦਾ ਥੋੜਾ ਜਿਹਾ।
ਤੇ ਹੁਣ ਕਿੰਨਾ ਕੁ ਬੋਲਾ ਹੋਵੇ ਇਹਦੇ ਕੋਲ?
ਹੁਣ ਹਰਪ੍ਰੀਤ ਜੀ ਜਿਹੜਾ ਬੋਲਾ ਇਹਦੇ ਕੋਲ ਹੈਗਾ 15 ਕਿਲੋ ਤੋਂ ਇਹਨੇ ਸਟਾਰਟਿੰਗ 14 ਕਿਲੋ ਤੋਂ ਕੀਤੀ ਇਹਨੇ ਸਟਾਰਟਿੰਗ।
ਤੇ ਇਹ ਕਿੰਨਾ ਦੁੱਧ ਕਰੀ ਜਾਊਗਾ?
ਦੁੱਧ ਦੇ ਉਹਨਾਂ ਦੇ ਕਹਿਣ ਮੁਤਾਬਕ ਇਹ ਆ ਵੀ ਕ੍ਰੋਸ ਆ, ਉਹਨਾਂ ਇਹ ਕਿਹਾ ਵੀ ਇਹਨੇ 20 ਕਿਲੋ ਦੁੱਧ ਦਿੱਤਾ।
ਹਾਂਜੀ।
ਅਸੀਂ ਜ਼ਿਆਦਾ ਨਹੀਂ ਕਹਿੰਦੇ, ਚੱਲ 20 ਕਿਲੋ ਦੀ ਆਪਾਂ ਹੁਣ ਵੀ ਗਰੰਟੀ ਦੇ ਦਿੰਦੇ ਵੀ ਦੇ ਦੂਗੀ ਦੁੱਧ।
ਆਹੋ, ਚਲੋ ਹੁਣ ਮੌਸਮ ਗਾੜੀ ਚੰਗਾ ਹੋ ਜਾਣਾ।
ਹਾਂਜੀ, ਹੁਣ ਮੌਸਮ ਠੰਡਾ ਆ ਗਿਆ, ਥਣ ਭਾਂਡਾ ਵੇਖ ਲਓ ਕਿੰਨਾ ਵਧੀਆ ਲੱਗਾ ਵੱਛੀ ਨੇ, ਇੰਨਾ ਦੁੱਧ ਤੇ ਦੇਣਾ ਹੀ ਦੇਣਾ ਰਮਾਨ ਨੂੰ।
ਠੀਕ ਹੈ।
ਹਾਂਜੀ,
ਤੇ ਚਲੋ ਬਾਕੀ ਇਹ ਆ ਵੀ ਵੀਰ ਜੀ ਹੁਣੀ ਜ਼ਿਆਦਾ ਜਿਸ ਤਰ੍ਹਾਂ ਸਾਹਮਣੇ ਦੇਖ ਸਕਦੇ ਤੂੜੀ ਜ਼ਿਆਦਾ ਚੱਲਦੀ ਆ ਤੇ ਗਾੜੀ
ਸਾਡੇ ਤੂੜੀ ਦੇ ਬਸ ਹੁਣ ਚਾਰ ਆਉਣ ਲੱਗਾ, ਬਸ ਚਾਰ ਤੇ ਤੂੜੀ ਆ।
ਜਾਂ ਤੂੜੀ ਚਾਰ ਹੀ ਚੱਲਣਾ ਵਾ ਤੇ ਕੋਈ ਜਿਹੜਾ ਹਰੇ ਹੁਰੇ ਵਾਲਾ ਲੈ ਜਾਊਗਾ ਤੇ ਦੁੱਧ ਜਿਹੜਾ ਇਹਨੇ ਚੰਗਾ ਕੱਢੀ ਜਾਣਾ ਵਾ। ਮਗਰ ਇਹਦੇ ਵੱਛੀ ਬੜੀ ਖੂਬਸੂਰਤ ਆ, ਵੱਛੀ ਵੀ ਤੁਹਾਨੂੰ ਦਿਖਾ ਦੇਣਾ।
ਆਹ ਵੱਛੀ ਹਰਪ੍ਰੀਤ ਜੀ, ਆ ਵੇਖੋ ਮੈਂ।
ਆਹ ਦੇਖ ਸਕਦੇ ਚੰਗੇ ਟੀਕੇ ਦੀ ਵੱਛੀ ਆ ਜਿਹੜੀ ਇਹ ਵੀ, ਨਾੜੂ ਬਿਲਕੁਲ ਨਾਲ ਤਾਜ਼ਾ ਹੀ।
ਹਾਂਜੀ, ਆਹ ਨਾੜੂ ਨਾਲ ਜੇ ਆਹ ਸਾਡੇ ਕੋਲ ਤਰੀਕ ਤੇ ਮਤਲਬ ਕੋਈ ਵੀਡੀਓ ਤੇ ਫੋਨ ਦੇ ਵਿੱਚ ਬਣੀ ਆ, ਪਰਸੋਂ ਦੀ ਸੂਈ ਹੈ ਜੀ।
ਆਹ ਅਜੇ ਹਵਾਨੇ ਨੂੰ ਭਲਾ ਵੀ ਇਹਦੇ ਹੈਗੇ ਆ, ਮਗਰ ਵੱਛੀ ਵੀ ਚੰਗੀ ਸਾਂਭਣ ਵਾਲੀ ਆ।
ਇੱਕ ਸਾਈਡ ਤੇ ਭਲ ਪਈ ਜੇ,
ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ।
ਬਾਕੀ ਕੋਈ ਰੱਸੀ ਰੁੱਸੀ ਨਹੀਂ ਹਰਪ੍ਰੀਤ ਜੀ ਪਾਉਣੀ।
ਤੇ ਬਾਕੀ ਥਣ ਵੀ ਚੰਗਾ ਲੱਗਾ ਤੇ ਉਤਰਾ ਵੀ ਠੰਡੀ ਦੇ ਠੀਕ ਹੈ।
ਓਏ ਮਈਆਂ ਵਾਲਾ ਥਾਣ ਆ, ਇੱਧਰ ਵੇਖੋ, ਕੋਈ ਰੱਸੀ ਰੁੱਸੀ ਨਹੀਂ ਪਾਉਣੀ, ਕੱਖ ਵੀ ਨਹੀਂ। ਆਹ ਵੇਖੋ ਠੰਡੀ ਹੈ, ਜਿੱਦਾਂ ਮਰਜ਼ੀ ਕੋਈ ਬੈਠਾ ਰਹੇ।
ਤੇ ਇਹਦਾ ਫਿਰ ਮੁੱਲ?
ਮੁੱਲ ਹਰਪ੍ਰੀਤ ਜੀ ਆਪਾਂ ਨਾ ਦੱਸਿਆ ਤੁਹਾਨੂੰ ਵੀ ਜਦੋਂ ਹੁਣ ਬਾਹਰ ਜ਼ਿਆਦਾ ਚੱਲਣ ਨੇ ਆ, ਮਤਲਬ ਬਾਹਰ ਉਹ ਗਾਹਕਾਂ ਨੂੰ ਮਾਲ ਦਵਾਉਂਦੇ ਆ, ਠੀਕ ਹੈ ਕਿ ਨਹੀਂ?
ਹਾਂਜੀ ਹਾਂਜੀ
ਹੁਣ ਗਾਈਆਂ ਤੁਹਾਨੂੰ ਵੀ ਪਤਾ ਵੀ ਦੋ ਤੇ ਇੱਕ ਕਦੀ ਵੀ ਨਹੀਂ ਪਾਈਆਂ ਇਹਦਾ ਕਰ ਜਦੋਂ ਤੁਸੀਂ ਆਉਣ ਡਿਆ ਜੀ, ਤੇ ਆਵੇ 5 7 8 10 ਗਾਈਆਂ ਹੁੰਦੀਆਂ ਹੀ ਆਪਣੇ ਕੋਲ।
ਹਾਂਜੀ ਹਾਂਜੀ। ਜ਼ਿਆਦਾਤਰ 8, 10, 12। ਹਾਂਜੀ ਹਾਂਜੀ
ਤੇ ਹੁਣ ਮੁੱਲ ਇਹਦਾ ਮਤਲਬ ਦੇਣ ਵਾਲਾ ਇਹ ਕਰਨਾ ਵੀ ਜਿਹੜੀ ਪਹਿਲੇ ਫੋਨ ਤੇ ਵਿਕ ਜੇ।
ਹਾਂਜੀ।
ਮੁੱਲ 55,000 ਆ, 52,000 ਚੋਂ 200 ਛੋਟ ਕਰ ਦਾਂਗੇ।
ਅੱਛਾ, 52,000 ਚ ਛੋਟ ਕਰ ਦੋਗੇ।
ਹਾਂਜੀ,
ਇੱਕ ਵਾਰੀ ਆ ਮਿਲਕ ਵੇਨ ਇਹਦੀ ਦੇਖ ਸਕਦੇ ਤੇ ਥਣ ਵੀ ਦੇਖ ਸਕਦੇ ਜੇ ਲਾਗੇ ਤੋਂ।
ਇਹ ਬਸ ਦੇਣ ਵਾਲਾ ਮੁੱਲ ਕੀਤਾ ਹਰਪ੍ਰੀਤ ਜੀ, ਜਿਹੜੀ ਆਪਾਂ ਦੇ ਦੇਣੀ ਆ।
ਠੀਕ ਆ, ਅੱਜ ਮਾਨ ਤਾਨ ਕਰਕੇ ਸਾਰਾ ਕੁਛ ਵਿੱਚ ਹੀ ਆ।
ਠੀਕ ਆ, ਹਾਂਜੀ ਹਾਂਜੀ।
ਤੇ ਹੁਣ ਇੱਕ
ਆਹ ਹਰਪ੍ਰੀਤ ਜੀ ਗਾਈ ਨਾ ਇਹ ਚਲ ਗਈ ਸੀ ਲਖਨਪੁਰ, ਜੰਮੂ ਜੰਮੂ ਲਈ ਭੇਜੀ ਸੀ ਬੱਚੀ।
ਹਾਂਜੀ। ਠੀਕ ਆ।
ਇਹਦੀ ਤੁਹਾਨੂੰ ਵੀਡੀਓ ਨਹੀਂ ਮੇਰੇ ਕੋਲ ਫੋਨ 'ਚ ਹੈਗੀ। ਇਹਦੇ ਕੋਲ ਦੁੱਧ ਹੈਗਾ 17 ਕਿਲੋ।
ਹਾਂਜੀ
ਠੀਕ ਹੈ ਜੀ, ਜਿਹੜੀ ਸੱਚਾਈ ਗੱਲ ਹੈ ਉਹ ਦੱਸਣੀ ਆ। ਆਪਾਂ ਦੋ ਟਾਈਮ ਉਹਨਾਂ ਨੂੰ ਚਵਾਈ ਸੀ ਤੇ ਜਦੋਂ ਲਖਨਪੁਰ ਮਾਲ ਖਰੀਦਾ ਨਾ, ਇੱਕ ਟਾਈਮ ਫਿਰ ਡੰਗਰ ਡੱਕ ਦਈਦਾ।
ਹਾਂਜੀ ਹਾਂਜੀ
ਉਹ ਇਸ ਕਰਕੇ ਡੱਕੀਦਾ ਵਾ ਵੀ ਉੱਥੇ ਮੰਨ ਲਓ ਡਾਕਟਰ ਨੇ ਪਾਸ ਕਰਨਾ ਹੁੰਦਾ ਇਹਨੂੰ, ਗਾਈ ਨੂੰ।
ਹਾਂਜੀ ਹਾਂਜੀ।
ਉਹ ਫਿਰ ਇਹ ਗਾਈ ਨਾ ਡੱਕੀ ਰਹੀ ਉੱਥੇ, ਚੋਈ ਵੀ ਨਹੀਂ ਅਸੀਂ।
ਹਾਂਜੀ।
ਠੀਕ ਹੈ ਜੀ, ਪਾਸ ਵੀ ਉਹਨੇ ਕਰਤੀ ਤੇ ਉਹਨਾਂ ਬੰਦਿਆਂ ਨੂੰ ਨਾ ਗੱਡੀ ਮਿਲੀ ਅੱਠਾਂ ਗਾਈਆਂ ਵਾਲੀ, ਗਾਈਆਂ ਹੈਗੀਆਂ ਸੀ 9, ਇਹ ਗਾਈ ਇਕੱਲੀ ਬੱਚੇ ਵਾਲੀ ਸੀ।
ਹਾਂਜੀ। ਠੀਕ ਹੈ। ਠੀਕ ਹੈ।
ਫਿਰ ਇਹ ਉਹਨਾਂ ਵਾਪਸ ਭੇਜਤੀ ਸਾਨੂੰ।
ਅੱਛਾ,
ਠੀਕ ਹੈ ਜੀ, ਉਹ ਕਰਕੇ ਮਤਲਬ ਇਹਨੇ ਦੁੱਧ ਹਾਂ ਇਹਨੇ ਹੁਣ ਦੁੱਧ ਜਿਹੜਾ ਵਾ ਉਹ ਸਾੜਿਆ ਵਾ ਬਾਕੀ।
ਮਤਲਬ ਗੱਬਣਾ ਸਾਰੀਆਂ ਲੈ ਗਏ ਤੇ ਫਿਰ। ਠੀਕ ਹੈ।
ਹਾਂ, ਆਪਾਂ ਪੁੱਠੇ ਬੰਨੇ ਬਹਿ ਜਾਓ ਇਹਨੂੰ। ਹੁਣ ਵੀ ਦੁੱਧ ਇਹਦੇ ਕੋਲ 10 ਕਿਲੋ ਹੋਊਗਾ, ਪਰ ਆਪਾਂ ਉਦੋਂ ਤੇ ਬੜੀ ਮਹਿੰਗੀ ਲਈ ਆ, ਪਰ ਹੁਣ ਆਪਾਂ ਉਸ ਹਿਸਾਬ ਨਾਲ ਮੁੱਲ ਨਹੀਂ ਇਹਦਾ ਕਰਨਾ।
ਠੀਕ ਹੈ। 10 ਕਿਲੋ ਹੈਗਾ। ਹਾਂਜੀ।
ਹੁਣ ਆਪਾਂ ਤੁਹਾਨੂੰ ਪਹਿਲਾਂ ਵੀ ਕਿਹਾ ਵਾ ਵੇਚਣ ਵਾਲੇ ਬੰਨੇ ਆਉਣੇ ਆ।
ਤੇ ਬੱਚਾ ਇਹਦਾ?
ਬੱਚਾ ਇਹਦਾ ਉਹ ਮਰ ਗਿਆ, ਰਾਤ ਦਾ ਮਰਿਆ ਪਿਆ।
ਬੱਚਾ ਇਹਦਾ ਰਾਤ ਦਾ ਮਰ ਗਿਆ ਵੀ, ਤੁਹਾਨੂੰ ਬੱਚਾ ਵੀ ਇਹਦਾ ਦਿਖਾ ਦਿੰਦੇ ਹਾਂ ਇੱਕ ਵਾਰੀ।
ਜੇ ਦੁੱਧ ਅੱਜ ਦੇ ਵਾਰ ਨੂੰ ਸਾਡੇ ਕੋਲ ਭਾਵੇਂ ਕੋਈ ਲਿਖਾ ਕੇ ਲੈ ਜੇ, 15 ਕਿਲੋ ਕਰ ਜੂਗੀ ਵੱਛੀ ਰਮਾਨ ਨਾਲ।
ਠੀਕ ਹੈ। ਇੱਕ ਮਿੰਟ ਇੱਥੇ ਹੀ ਰੁਕ ਜਾਓ ਵੀਰ ਜੀ।
ਕੱਦ ਵਜਨ ਵੇਖ ਲਓ ਵੀ ਕਿੰਨਾ ਇਹਦਾ ਆ। ਬੱਚਾ ਉਹ ਚੰਗਾ ਭਲਾ ਸੀ।
ਆਹ ਬੱਚਾ ਜਿਹੜਾ ਅਜੇ ਪਿਆ ਇਹਦਾ, ਉਤਰਾ ਹੀ ਬੈਠਾ ਬੈਠਾ ਹੀ ਉੱਥੇ ਹੀ ਆਕੜ ਗਿਆ ਜਿਹੜਾ।
ਹਾਂਜੀ, ਤੇ ਰਾਤੀ ਮਰ ਗਿਆ, ਕੋਈ ਗੱਲ ਹੀ ਨਹੀਂ। ਹਾਂ,
ਚਲੋ ਲੈ ਜਾਓ ਜੀ।
ਕੱਦ ਵਜਨ ਵੇਖ ਲਓ ਹਰਪ੍ਰੀਤ ਜੀ ਕਿੰਨਾ ਵੱਛੀ ਦਾ, ਤੇ ਪੂਰਾ ਵਜਨ ਹੈ, ਪੂਰਾ ਕੱਦ ਆ। ਇਹ ਸਿਰਫ ਇਹਨੇ ਮਤਲਬ ਜਿਹੜੀ ਚਵਾਈ ਨਾ, ਹਾਂਜੀ,
ਬਾਕੀ ਵੀਡੀਓ ਕੋਈ ਵੇਖੇ ਪੂਰੀ ਜ਼ਰੂਰ, ਐਂਡ ਤੇ ਆਪਾਂ ਉਹ ਵੀ ਗਾਵਾਂ ਦਿਖਾ ਦੇਣੀਆਂ ਵਾ।
ਚਵਾਈ ਜਿਹੜੀ ਨਹੀਂ ਹੋਈ ਉਹ ਉਹਦੇ ਕਰਕੇ ਮਤਲਬ ਇਹਨੇ ਦੁੱਧ ਸਾੜਿਆ ਸੀ।
ਹਾਂਜੀ। ਇੱਕ ਇਹ ਆ ਗਰਮੀ।
ਦੁੱਧ ਅਸੀਂ 17 ਕਿਲੋ ਇੱਥੋਂ ਦੋ ਟਾਈਮ ਉਹਨਾਂ ਨੂੰ ਮਿਲਕਿੰਗ ਕਰਾ ਕੇ ਨਾ ਫਿਰ ਗਾਈ ਲਦਾਈ ਸੀ।
ਹਾਂਜੀ।
ਉਹ ਸਿਰਫ ਕਸਟਮਰ ਪੱਕੇ ਆ ਸਾਡੇ, ਤੇ ਹੁਣ ਉਹਨਾਂ ਦਾ ਤੁਹਾਨੂੰ ਪਤਾ ਕਰਨਾ ਪੈਂਦਾ।
ਠੀਕ ਹੈ। ਹਾਂਜੀ।
ਫਿਰ ਉਹਨਾਂ ਕਿਰਾਇਆ ਵੀ ਭਰਿਆ 4000 ਉੱਥੋਂ ਦਾ ਲਖਨਪੁਰ ਦਾ, ਇਹ ਸਾਨੂੰ ਗਾਈ ਉਹਨਾਂ ਭੇਜੀ।
ਹਾਂਜੀ ਹਾਂਜੀ।
ਠੀਕ ਹੈ ਕਿ ਨਹੀਂ? ਵੀ ਚਲੋ ਤੁਸੀਂ ਵੇਚ ਦਿਓ।
ਠੀਕ ਆ, ਕਈ ਵਾਰੀ ਕਈ ਚੀਜ਼ਾਂ ਉੱਪਰ ਥੱਲੇ ਕਰਨੀਆਂ ਪੈ।
ਹਾਂ, ਹੁਣ ਜਿਹੜਾ ਘਾਟਾ ਪੈਣਾ ਉਹ ਤੇ ਉਹਨਾਂ ਨੂੰ ਪੈਣਾ, ਐਵੇਂ ਤੁਹਾਨੂੰ ਕਹੀਏ ਵੀ ਸਾਨੂੰ ਪੈਣਾ, ਅਸੀਂ ਗਲਤ ਝੂਠ ਨਹੀਂ ਮਾਰਨਾ।
ਠੀਕ ਆ।
ਸਿੱਧੀ ਗੱਲ ਆ, ਉਹਦਾ ਘਾਟਾ ਪੈਣਾ, ਉਹਨਾਂ ਨੇ ਆਪ ਹੀ ਆਖਿਆ ਵੀ ਸਾਨੂੰ ਹੀ ਮਤਲਬ ਪੈਣਾ ਵਾ, ਤੁਸੀਂ ਸਾਡੀ ਵੇਚ ਲਓ ਗਾਈ ਇਹ।
ਠੀਕ ਹੈ। ਠੀਕ ਹੈ ਜੀ।
ਹਾਂਜੀ,
ਤੇ ਬਾਕੀ ਦੁੱਧ ਦੀ ਕੋਈ ਹੁਣ ਚੁਆਈ ਕਰਕੇ ਲੈ ਜੇ ਹਨਾ।
ਹਾਂ, ਹੁਣ 10 ਕਿਲੋ ਹੈਗਾ ਵਾ, ਹੋਊਗਾ 11-12 ਕਿਲੋ, ਪਰ ਸਾਨੂੰ 10 ਕਿਲੋ ਦਾ ਅਸੀਂ ਕਹਿ ਦਿੰਦੇ ਵੀ ਚੱਲ 10 ਕਿਲੋ ਦੁੱਧ ਹੈਗਾ ਖੁੱਲਾ ਡੁੱਲਾ।
ਤੇ ਮੁੱਲ ਇਹਦਾ ਫਿਰ?
ਵੇਖ ਲਓ ਜਿੰਨੇ ਕੁ ਦੀ ਹਰਪ੍ਰੀਤ ਹੈਗੀ ਆਪਾਂ ਹੁਣ ਦੇ ਦੇਣੀ ਹੈ, ਕਿਉਂਕਿ ਉਹਨਾਂ ਦੇ ਫੇਰ ਸਾਡੇ ਕੱਲ ਆ ਜਾਣਾ ਵਾਪਸ, ਫੇਰ ਮਾਲ ਉਹਨਾਂ ਲੈਣਾ ਤੇ ਆਪਾਂ ਉਹ ਪੈਸੇ ਉਹਨਾਂ ਨੂੰ ਦੇ ਦਾਂਗੇ।
ਹਾਂਜੀ। ਠੀਕ ਆ।
ਆ ਵੇਖ ਲਓ ਵੀ ਹੁਣ ਮਤਲਬ ਇਹ ਵੀ ਬਾਂਦੀ ਬੁੰਦੀ ਬੜੀ ਥੱਲਿਓਂ, ਭਾਵੇਂ ਕੋਈ ਮੰਨ ਲਓ 10 ਕਿਲੋ ਤੇ ਪੱਕਾ ਕਰਕੇ ਲੈ ਜਾਣਾ, ਭਾਵੇਂ ਕੋਈ ਧਾਰ ਬਣਾ ਮਾਰੇ।
ਤੇ ਕਿੰਨਾ ਫਿਰ?
ਤੁਸੀਂ ਜਿੰਨੇ ਦੀ ਕਹੋਗੇ ਦੇ ਦਾਂਗੇ ਆਪਾਂ, ਦੇ ਹੀ ਦੇਣੀ ਹੈਗੀ।
ਆਪ ਹੀ ਕਰ ਦੋਗੇ?
ਤੁਸੀਂ ਆਪ ਹੀ ਦੱਸ ਦੇਣਾ ਜਿੰਨੇ ਕੁ ਦੀ ਹੈਗੀ।
ਆਪ ਹੀ ਤੁਸੀਂ ਦੱਸਣਾ।
ਤੁਸੀਂ ਪਾਉਂਦੇ ਰੋਜ਼ ਵੀਡੀਓ, ਜਿੰਨੇ ਕੁ ਦੀ ਆਪਾਂ ਕਿਹੜੀ ਵੀ ਉਹ ਰੱਬ ਜਾਣਦਾ, ਆਪਾਂ ਕਿਹੜੀ ਕੋਈ ਸਲਾਹ ਕੀਤੀ, ਤੁਸੀਂ ਦੱਸ ਦਿਓ ਵੀ ਇੰਨੇ ਕੁ ਦੀ ਹੈਗੀ।
ਇਹ ਤੇ ਤੁਸੀਂ ਆਪ ਹੀ ਦੱਸਣਾ ਹੀ ਹੈ।
ਤੁਸੀਂ ਦੱਸਣਾ ਜਿੰਨੇ ਦੀ ਤੁਸੀਂ ਕਹਿ ਦੋਗੇ ਆਪਾਂ ਦੇ ਦੇਣੀ ਹੈ।
ਕਿੰਨੇ? 30 ਦੀ ਦੇ ਦਈਏ?
25,000 ਦੀ ਹਰਪ੍ਰੀਤ ਜੀ।
ਅੱਛਾ, 25 ਦੀ।
ਪਰ ਪਤਾ ਕੀ ਗੱਲ, ਪੈਸੇ ਬਗਾਨੇ ਅਸੀਂ ਤੇ ਉਹਨਾਂ ਨੂੰ ਪੈਸੇ ਦੇਣੇ ਆ, ਐਵੇਂ ਤੁਹਾਨੂੰ ਕਹੀਏ, ਪਰ ਉਹਨਾਂ ਨੇ ਵੀਡੀਓ ਤੁਹਾਡੀ ਵੇਖਣੀ ਆ, ਸਿੱਧੀ ਜਿਹੜੀ ਗੱਲ ਆ।
ਹਾਂਜੀ ਹਾਂਜੀ। ਹਾਂਜੀ।
ਤੇ ਚਲੋ ਇਹ ਆ ਵੀ ਜਿਹੜੀ ਇਹ ਜੱਸ ਨੂੰ ਆ, ਇਹਦੇ ਵਿੱਚੋਂ ਛੋਟ ਹੋਣੀ ਸਿਰਫ 200 ਰੁਪਏ।
ਠੀਕ ਆ। ਤੇ ਬਾਕੀ ਇਹ ਆ ਵੀ ਜਿਹੜੀਆਂ ਦੋਵੇਂ, ਤੇ ਇਹ ਜਿਹੜੀਆਂ ਦੋਵੇਂ ਸੂਈਆਂ ਵਾ, ਇੱਥੋਂ ਆਪਣੀ ਕੋਈ ਤਸੱਲੀ ਕਰਕੇ ਨਾ ਵੇਚ ਚਾ ਕੇ ਖੜੇ।
ਭਾਵੇਂ ਜਿੱਦਾਂ ਮਰਜ਼ੀ 2 3 ਟਾਈਮ 4 ਟਾਈਮ ਕੋਈ ਚੋਕ ਖੜੇ, ਤਸੱਲੀ ਜਿੱਦਾਂ ਮਰਜ਼ੀ ਹਰਪ੍ਰੀਤ ਜੀ ਕਰੇ ਕੋਈ, ਠੀਕ ਹੈ ਨਹੀਂ?
ਹਾਂਜੀ ਹਾਂਜੀ।
ਸਾਡੇ ਘਰ ਡੰਗਰ ਗਲਤ ਨਿਕਲਦਾ ਨਾ ਤੇ ਸਾਡਾ ਅਗਲੇ ਦੇ ਘਰ ਜਾ ਕੇ ਮੇਰਾ ਵੀਰ ਦੂਜੇ ਤੀਜੇ ਦਿਨ ਚੌਥੇ ਦਿਨ, ਕਿਉਂਕਿ ਇਹ ਸਾਹ ਵਾਲੀਆਂ ਚੀਜ਼ਾਂ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹੁਣ ਅਸੀਂ ਗਾਈਆਂ ਲਈਆਂ ਵਾ ਮਹਿੰਗੀਆਂ ਮਹਿੰਗੀਆਂ ਬਾਹਰ, ਠੀਕ ਹੈ ਕਿ ਨਹੀਂ?
ਹਾਂਜੀ ਹਾਂਜੀ।
ਅਗਲੇ ਦੇ ਘਰ ਇੱਕ ਬੰਦੇ ਦੇ ਕੱਲ ਮੈਂ 50,000 ਰੁਪਈਆ ਬਿਆਨਾ ਦੇ ਗਿਆ, ਥੋੜਾ ਨਹੀਂ ਦਿੱਤਾ।
ਹਾਂਜੀ ਹਾਂਜੀ। ਹਾਂਜੀ।
ਉਹ ਫਿਰ ਵੀ ਆਂਦਾ ਨਹੀਂ ਯਾਰ ਗਾਈ ਹੁਣੇ ਖੜੋ ਤੁਸੀਂ।
ਠੀਕ ਆ।
ਅਸੀਂ ਆਖਿਆ ਕਿਉਂ, ਕੀ ਗੱਲ ਭਾਜੀ? ਕਹਿੰਦਾ ਯਾਰ ਇਹ ਸਾਹ ਵਾਲੀ ਚੀਜ਼ ਆ, ਤੁਸੀਂ 50,000 ਰੁਪਈਆ ਦੇ ਚੱਲੇ। ਠੀਕ ਹੈ ਕਿ ਨਹੀਂ?
ਹਾਂਜੀ ਹਾਂਜੀ।
ਇਹਦੇ ਅਸੀਂ ਬਾਹਰ ਮੁੜ ਕੇ ਅਗਲੇ ਦੇ ਘਰ ਦੀ ਸਾਨੂੰ ਕੋਈ ਗਰੰਟੀ ਨਹੀਂ, ਇੱਥੇ ਦੋ ਟਾਈਮ ਤਸੱਲੀ ਕਰੇ, ਜਿਹੜਾ ਬੰਦਾ ਇੱਥੇ ਨਹੀਂ ਚਾਹੁੰਦਾ ਉਹਦੀ ਗਰੰਟੀ ਅਸੀਂ ਦਿੰਦੇ, ਉਹ ਤੁਹਾਨੂੰ ਪਹਿਲਾਂ ਵੀ ਪਤਾ।
ਠੀਕ ਹੈ ਜੀ।
ਹਾਂਜੀ।
ਠੀਕ। ਤੇ ਬਾਕੀ ਆਪਣੀ ਸਮਝਣਾ ਵੇਖ ਕੇ ਤਸੱਲੀ ਕਰਕੇ ਖੜੋ, ਤੇ ਉਹ ਵੀ ਗਾਵਾਂ ਦੀ ਵੀਡੀਓ ਤੁਸੀਂ ਨਾਲੇ ਦੇਖ ਸਕਦੇ ਜੀ।